ਸਰਚ ਮਾਰ ਲਿਓ, 10-10 ਹਜ਼ਾਰ ਮੰਗੀ ਜਾਂਦੇ ਨੇ।
ਹਾਂਜੀ, ਆਪ 8000, 8500 ਤੇ 9000 ਦੇ ਵਿਚਾਲੇ ਹੁੰਦਾ ਉਹਦਾ ਖਰਚਾ।
ਬਹੁਤ ਘੱਟ ਆ ਬਈ ਖਰਚਾ। ਵੀ ਮਰਜੀ ਚਲੋ ਆਪਾਂ ਗੋਹਾ ਤਾਂ ਨਹੀਂ ਪਾਉਂਦੇ ਨਾ ਟਰਾਲੇ 'ਚ, ਵੈਸੇ ਗੱਲ ਕਰਦੇ।
ਨਾ ਨਾ ਕਹੀਏ ਵੀਰੇ ਸਪੈਸ਼ਲ ਡੇਅਰੀ ਫਾਰਮ ਵਾਲੇ ਵਾਸਤੇ, ਵੀਰਾਂ ਵਾਸਤੇ।
ਲੋ ਜੀ, ਡੈਰੀ ਫਾਰਮ ਵਾਲੇ ਵਾਸਤੇ ਗੋਹਾ ਜਾਂ ਕੁਝ ਵੀ ਵਰਤ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ ਆਪਣੇ YouTube Facebook channel ਤੇ। ਤੇ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਬਬਲੀ ਕੋਲੇ ਖੜੇ ਆ। ਤੇ ਟਰਾਲੀਆਂ ਦੀ ਵੀਡੀਓ ਤਾਂ ਤੁਸੀਂ ਬਹੁਤ ਦੇਖੀ ਹੋਊ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 10 ਸਾਲਾਂ ਦੀ ਗਾਰੰਟੀ ਦੇਣੀ ਆ ਆਪਾਂ ਟਰਾਲੀ ਦੀ। ਤੇ ਜਿਸਤੀ ਚਾਦਰ ਦੇ ਵਿੱਚ ਵੀ ਨੇ ਬਾਈ?
ਹਾਂਜੀ, ਜਿਸਤੀ ਜੀ ਵੀਰੇ।
ਠੀਕ ਆ। ਤੇ ਬਾਈ ਬਬਲੀ, ਅੱਜ ਦੀ ਵੀਡੀਓ 'ਚ ਤੇਰਾ ਸਵਾਗਤ ਹੈ। ਤੇ ਸਭ ਤੋਂ ਪਹਿਲਾਂ ਆਪਾਂ ਕਿਹੜੀ ਟਰਾਲੀ ਤੋਂ ਸ਼ੁਰੂ ਕਰੀਏ?
ਇੱਥੋਂ ਕਰ ਲਓ ਜੀ, ਜਿਸਤੀ ਤੋਂ।
ਇੱਥੋਂ ਲੋ ਜੀ, ਜਿਸਤੀ ਤੋਂ ਹੀ ਕਰੋ ਜੀ।
ਹਾਂਜੀ ਹਾਂਜੀ ਵੀਰੇ,
ਇਹਦੀ 10 ਸਾਲਾਂ ਦੀ ਗਾਰੰਟੀ ਆ।
10 ਸਾਲ ਦੀ ਗਾਰੰਟੀ ਹੈ ਵੀਰ ਜੀ ਇਹਦੀ। ਪੇਪਰ ਉੱਠਣ ਦੀ ਸਟੀਲ ਬਾਡੀ ਦੇ ਵਿੱਚ ਆ ਗਿਆ ਵੀਰੇ ਪੀਸ ਇਹ।
ਠੀਕ ਹੈ ਜੀ। ਲੈ ਜੀ ਬਾਈ, ਇਹਦੀ ਜਾਣਕਾਰੀ ਦੇ।
ਹਾਂਜੀ,
ਇਹਦੀ ਮੱਸੀ ਹੁੱਕ ਆ ਗਈ ਪਹਿਲਾਂ।
ਇਹ ਵੀਰ ਜੀ ਮੱਸੀ ਹੁੱਕ ਆ ਗਿਆ। ਇਦੋਂ ਆਪਾਂ 5 3 4 ਕੁ ਸਾਲ ਪਹਿਲਾਂ ਕੀ ਕਰਦੇ ਸੀ, ਸਿੰਪਲ ਹੁੱਕ ਦੇ ਵਿੱਚ ਟਰਾਲੀ ਬਣਾਉਂਦੇ ਸੀਗੇ।
ਠੀਕ ਹੈ ਵੀਰੇ ਬਬਲੀ।
ਉਦੋਂ ਥੋੜਾ ਚੇਂਜ ਕਰਕੇ ਜੀ ਆਪਾਂ ਮੱਸੀ ਹੁੱਕ ਕਰਤੀ ਵੀਰ ਜੀ।
ਠੀਕ ਹੈ ਜੀ।
ਹਾਂਜੀ, ਮੱਸੀ ਹੁੱਕ ਦਾ ਦੋ ਫਾਇਦੇ ਹੋ ਗਏ ਵੀਰ ਜੀ।
ਹਾਂਜੀ,
ਇੱਕ ਤਾਂ ਆਹ ਪਾਈਪ ਲੁਕਣ ਵਾਲਾ ਸਿਸਟਮ ਆ ਗਿਆ ਜੀ।
ਬਿਲਕੁਲ ਆ ਸੇਫਟੀ ਹੋ ਗਈ, ਲੌਕ ਲਾ ਸਕਦੇ ਹਾਂ।
ਹਾਂਜੀ, ਸੇਫਟੀ ਹੋ ਗਈ, ਇਹਨੂੰ ਲੌਕ ਲਾ ਸਕਦੇ ਹਾਂ, ਕਿਉਂਕਿ ਤਕਰੀਬਨ ਆਪਾਂ ਕਈ ਵਾਰ ਕਿਸੇ ਬੰਦੇ ਕੋਲ ਆਸਾ ਟਰੈਕਟਰ ਹੁੰਦਾ, ਨਹੀਂ ਦੇਣੀ ਹੁੰਦੀ ਬਗਾਨ, ਉੱਥੇ ਵੀਰ ਜੀ ਲੌਕ ਸਿਸਟਮ ਲੱਗ ਜਾਂਦਾ।
ਹਾਂਜੀ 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 ਹਾਂ, ਬਿਲਕੁਲ। ਠੀਕ ਹੈ ਜੀ।
ਹਾਂਜੀ, ਪੰਪ ਨਹੀਂ ਖਰਾਬ ਹੁੰਦਾ ਜੀ।
ਠੀਕ ਹੈ। ਤੇ ਚਾਦਰ ਦੀ ਗੱਲ ਕਰੀਏ?
ਚਾਦਰ ਦੀ ਗੱਲ ਕਰੀਏ, ਚਾਦਰ ਵੀਰ ਜੀ ਇਹਦੀ ਥੱਲੇ 8 ਗੇਜ ਦੀ ਆ, ਸੌਰੀ 10 ਗੇਜ ਦੀ ਥੱਲੇ ਆ ਗਈ, 10 ਗੇਜ ਦੀ ਸਾਈਡ ਲੱਗੀ ਆ ਜਿਸਤੀ ਦੇ ਵਿੱਚ ਵੀਰੇ।
ਠੀਕ ਹੈ ਜੀ। ਠੀਕ ਹੈ ਵੀਰੇ।
ਇਹਦੀ 10 ਸਾਲ ਦੀ ਗਾਰੰਟੀ ਆ ਵੀਰ ਜੀ, ਨਾ ਪੇਪਰ ਉੱਠੇ ਤੇ ਨਾ ਇਹਦੇ ਕੁਝ ਵੀ ਨਹੀਂ ਹੁੰਦਾ ਟਰਾਲੀ ਨੂੰ।
ਠੀਕ ਹੈ ਜੀ। ਠੀਕ ਹੈ। ਤੇ ਨਟ 10 ਨਟੀ ਹੱਬ ਚ?
ਤਾਂ ਇਹਦੇ ਵੀਰ ਜੀ 8 ਨਟੀ ਹੱਬ ਆ ਗਈ, 10 ਨਟੀ ਹੱਬ 'ਚ ਵੀ ਖੜੇ ਆ ਪੀਸ ਜੀ।
ਅੱਛਾ,
ਜੇ ਕਿਸੇ ਵੀਰ ਨੇ 10 ਨਟੀ ਹੱਬ ਲੈਣੀ ਆ, 10 ਨਟੀ ਹੱਬ ਵੀ ਮਿਲੂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹਦੇ ਟਾਇਰ ਗਿਆ ਉਹਦੇ ਆ ਗਏ ਜੀ, ਜੇਕੇ ਦੇ ਆ ਗਏ ਵੀਰ ਜੀ, ਵਧੀਆ।
ਜੇ ਕਹਿੰਦੇ ਲੋ ਜੀ ਪੱਕੇ ਟਾਇਰ ਆ ਗਏ ਮਿੱਤਰੋ, ਤੇ ਨਹੀਂ ਅਗਲਾ ਦੇਸੀ ਜਿਹੇ ਟਾਇਰ ਪਾ ਕੇ ਦੇ ਦਿੰਦਾ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ, ਬੱਚਾ MRF ਦੇ ਟਾਇਰ ਜਿਹੋ ਜਿਹਾ ਮਰਜ਼ੀ ਲੈ ਲਿਓ ਜੀ, ਕੋਈ ਦਿੱਕਤ ਆਈ ਗੱਲ ਨਹੀਂ।
ਤੇ ਠੀਕ ਹੈ। ਤੇ ਟਾਟਾ ਦੇ ਲੋਹੇ ਦੀਆਂ ਵੀ ਹੋਣਗੀਆਂ ਅੱਗੇ ਟਰਾਲੀ?
ਟਾਟਾ ਦੇ ਲੋਹੇ ਵਾਲੀਆਂ ਖੜੀਆਂ ਵੀਰ ਜੀ।
ਠੀਕ ਹੈ। ਤੇ
ਆਹ ਦੇਖੋ, ਇਹਦੇ ਵਿੱਚ ਵੀ ਸਟੀਲ ਆ ਗਈ ਜੀ, ਸਟੀਲ ਬਾਡੀ ਦੇ ਵਿੱਚ ਆ ਗਈ ਸਾਰੀ।
ਲੈ ਵੀਰੇ, ਇਹਦੇ ਵਿੱਚ ਜਿਵੇਂ ਮਰਜ਼ੀ ਗੋਹਾ ਪਾਈ ਚੱਲੀ ਜੇ ਹਨਾ, ਗੱਲ ਤਾਂ ਨਹੀਂ।
ਕੋਈ ਨਾ ਨਾ ਗੱਲ ਦਾ ਨਹੀਂ ਵੀਰ ਜੀ, ਚਮਕ ਆਊਗੀ ਇਹਨੂੰ।
ਹਾਂ, ਚਮਕ ਆਊਗੀ, ਸਹੀ ਗੱਲ ਆ ਬਾਈ। ਵੀ ਮਰਜ਼ੀ ਚਲੋ ਆਪਾਂ ਗੋਹਾ ਤਾਂ ਨਹੀਂ ਪਾਉਂਦੇ ਨਾ ਟਰਾਲੇ 'ਚ, ਵੈਸੇ ਗੱਲ ਕਰਦੇ।
ਨਾ ਨਾ ਕਹੀਏ ਵੀਰੇ ਸਪੈਸ਼ਲ ਡੇਅਰੀ ਫਾਰਮ ਵਾਲੇ ਵਾਸਤੇ, ਵੀਰਾਂ ਵਾਸਤੇ।
ਲੋ ਜੀ, ਡੈਰੀ ਫਾਰਮ ਵਾਲੇ ਵਾਸਤੇ ਗੋਹਾ ਜਾਂ ਕੁਝ ਵੀ ਵਰਤ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ, ਕੁਛ ਵੀ ਪਿਆ ਰਹੇ ਇਹਨੂੰ ਵੀ ਮੰਨ ਕੇ ਚੱਲੋ ਵੀਰ ਜੀ, ਇਹਦੀ ਦੋ ਪਾਸੇ ਡਾਲੇ ਖੁੱਲਦੇ ਵੀਰ ਜੀ।
ਦੋ ਦੋ ਦਿਨ ਹਰਾ ਪਿਆ ਰਹੇ ਜੇ, ਕੋਈ ਚੱਕਰ ਨਹੀਂ। ਆਹ ਡਾਲੇ ਦੋਨੇ ਪਾਸੇ ਖੁੱਲਦਾ,
ਜੇ ਕਿਸੇ ਵੀਰ ਨੇ ਤੂੜੀ ਦਾ ਸੀਜ਼ਨ ਲਾਉਣਾ, ਤੂੜੀ ਦੇ ਸੀਜ਼ਨ ਵਾਸਤੇ ਵੀ ਆਪਾਂ ਨੂੰ ਐਕਸਟਰਾ ਪੈਸੇ ਨਹੀਂ ਲਾਉਣੇ ਪੈਣਗੇ।
ਲਾਉਣੇ ਪੈਣਗੇ। ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਇਹਦਾ ਚਲੋ ਬਾਅਦ ਚ ਲਾਵਾਂਗੇ। ਤੇ ਇਹਦਾ ਰੇਟ ਕੀ ਰਹੂ ਵੀਰੇ?
ਇਹਦਾ ਰੇਟ ਵੀਰੇ 1,60,000 ਰੁਪਇਆ ਦੇਣ ਲੈਣ, 1,50,000 ਰੁਪਇਆ ਦਾ ਜੀ, 1.5 ਲੱਖ ਦੀ ਦੇ ਦਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰੇ।
ਤੇ ਆਹ ਆ ਗਿਆ ਵੀਰ ਜੀ ਟਾਟਾ ਦੇ ਲੋਹੇ ਵਾਲੀ, ਟਾਟਾ ਦੀ ਚਾਦਰ ਵਾਲੀ ਆ ਗਈ, ਸੌਰੀ।
ਅੱਛਾ, ਆਹ ਟਾਟਾ ਦੇ। ਲੋ ਜੀ ਵੀਰੇ, ਟਾਟਾ ਦੀ ਚਾਦਰ ਹੈ ਇਹਦੀ ਹੈ ਨਾ ਜੀ।
ਹਾਂਜੀ ਹਾਂਜੀ ਵੀਰੇ, ਇਹ 8 ਨਟੀ ਹੱਬ ਚ ਆ ਗਿਆ ਵੀ ਪੀਸ ਜੀ।
ਤੇ ਇਹ 10 ਨਟੀ ਹੱਬ ਚ ਆ ਗਈ, ਇਹ ਵੀ 8 ਨਟੀ ਹੱਬ ਚ ਆ।
ਹਾਂਜੀ, ਸਟੀਲੀ ਹੱਬ ਚ ਆ ਗਈ।
ਤੇ MRF ਦੇ ਟਾਇਰ ਲੱਗੇ ਹੋਏ ਨੇ।
ਇਹਦੇ MRF ਦੇ ਟਾਇਰ ਲੱਗੇ ਵੀਰ ਜੀ।
ਠੀਕ ਹੈ ਜੀ। ਤੇ ਇਹਦਾ ਹਿੱਸਾ?
ਇਹਦਾ ਹਿੱਸਾ ਵੀ 4 ਇੰਚੀ ਹੈਗਾ, ਤਕਰੀਬਨ ਸਾਰਿਆਂ ਦੇ 4 ਇੰਚੀ ਹਿੱਸੇ ਆਉਣਗੇ ਜੀ।
ਠੀਕ ਹੈ ਜੀ, ਮੱਸੀ ਹੁੱਕ ਆ ਗਈ।
ਮੱਸੀ ਹੁੱਕ ਆ ਗਈ ਜੀ।
ਤੇ ਇਹਦੇ ਗੇਜ ਦੀ ਗੱਲ ਕਰੀਏ, ਚਾਦਰ ਕਿੰਨੀ?
ਇਹਦੇ ਜੀ ਥੱਲੇ 10 ਗੇਜ ਲੱਗੀ ਹੋਈ ਆ, ਸਾਈਡ ਵੀ ਇਹਦੇ 10 ਗੇਜ ਲੱਗੀ ਹੋਈ ਆ ਜੀ।
ਠੀਕ ਹੈ ਜੀ।
ਹਾਂਜੀ ਵੀਰੇ,
ਓਕੇ। ਤੇ ਅੱਗੇ ਆ ਗਈ ਵੀਰੇ।
ਅੱਗੇ ਆ ਗਿਆ ਵੀਰੇ, ਇਹਦਾ ਥੋੜਾ ਜਿਹਾ ਆਪਾਂ ਰੰਗ ਦਾ ਵੀ ਚੇਂਜ ਕਰਤਾ, ਊਂ ਵੀ ਥੋੜੀ ਚੇਂਜ ਕਰਤੀ।
ਲੋ ਜੀ, ਆ ਜਮਾ ਚੇਂਜ ਆ ਗਈ।
ਇਹਦਾ
ਇੱਕ ਗੱਲ ਬਚਾ ਲਿਆ ਬਾਈ, ਮਤਲਬ ਕਿ ਵੀ ਪੁਰਾਣੀਆਂ ਵੀ ਵਿੱਚ ਆਪਾਂ ਕੱਟ ਲੈਣਾ ਨਵੀਂ ਦੇ ਨਾਲ ਹਨਾ।
ਪੁਰਾਣੀ ਟਰਾਲੀ ਵੀ ਆਪਾਂ ਕੱਟ ਲਾਂਗੇ ਵੀਰ ਜੀ, ਜਾਇਜ਼ ਰੇਟ ਤੇ ਕੱਟ ਲਾਂਗੇ। ਇਹ ਨਹੀਂ ਵੀ ਜੇ ਅਗਲਾ ਵੀਰ ਕਹੇ ਸਾਡੀ 1.5 ਲੱਖ ਦੀ ਜੀ ਆਪਣੇ ਕੋਲ ਉਹ ਨਾ ਹੋ, ਆਪਾਂ ਤਾਂ ਕਬਾੜ ਰੇਟ ਫੁੱਟੀ ਟੁੱਟੀ ਟਰਾਲੀ ਕੱਟਦੇ ਆ,
ਟਰਾਲੀ ਵਿੱਚ ਕੱਟੀ ਜਾਊ। ਤੇ ਆਹ ਜਿਵੇਂ ਅਲੱਗ ਬਣਤਰ ਚ ਆ ਗਈ, ਅਲੱਗ-ਅਲੱਗ ਬਣਤਰ ਦੀਆਂ ਨੇ ਹਨਾ, ਇਹਦੀ ਕੀ ਖਾਸੀਅਤ ਆ?
ਅਲੱਗ-ਅਲੱਗ ਮੰਤਰ ਚ ਆ ਗਏ ਵੀਰ ਜੀ। ਇਹਦਾ ਵੀਰ ਜੀ ਇੱਕ ਤਾਂ ਇਹਦੇ ਸਰੀਏ ਨਹੀਂ ਪਾਈ ਆਪਾਂ, ਇਹਨੂੰ ਐਂ ਸਾਫ਼ ਕਰਨੀ ਬਹੁਤ ਸੌਖੀ ਹੈ ਜੀ, ਬਹੁਤ ਵੀਰ ਮੰਗਦੇ ਸੀ ਜੀ, ਇਹ ਬਹੁਤ ਜ਼ਿਆਦਾ ਮੰਗਦੇ ਆ ਜੀ ਇਹਨੂੰ।
ਬਿਲਕੁਲ ਸੌਖੀ ਆ। ਇਹ ਆਪਣੀ ਪੰਜਾਬੀ ਵੀਰ ਜ਼ਿਆਦੇ ਮੰਗ ਹਨਾ।
ਹਾਂਜੀ ਹਾਂਜੀ
ਹਾਂ, ਮਤਲਬ ਕਿ ਹਰਿਆਣੇ ਚ ਉਹ ਸਰੀਆਂ ਲਈ ਜ਼ਿਆਦਾ ਚੱਲਦੀ ਆ।
ਹਾਂਜੀ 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 ਹਾਂਜੀ।
ਅੱਛਾ, ਇਹਦੀ ਥੱਲਿਓਂ ਗੱਲ ਕਰੀਏ 10 ਨਟੀ ਜਾਂ 8 ਨਟੀ ਆ?
ਇਹ ਵੀਰੇ 10 ਨੱਟੀ ਹੱਬ ਦੇ ਵਿੱਚ ਆ ਗਿਆ, ਦੇਖੋ ਆਹ 10 ਨੱਟੀ ਹੱਬ ਦੇ ਵਿੱਚ ਆ ਗਿਆ ਵੀਰੇ ਉਹ ਪੀਸ।
ਠੀਕ ਹੈ ਜੀ, ਲਓ ਠੀਕ ਹੈ ਜੀ, 10 ਨਟੀ।
ਆਹ ਦੇਖੋ ਇਹਦੇ ਵੀਰ ਜੀ ਟਾਟਾ ਦੀ ਕੋਈ ਚਾਦਰ ਆ ਗਈ ਸਾਰੀ, ਤੇ ਟਾਟਾ ਦੀ ਇਹਦਾ ਹਿੱਸਾ ਆ ਗਿਆ ਵੀਰੇ।
ਹਾਂਜੀ, ਹੱਬ ਆ ਗਈ। ਹਾਂਜੀ, ਟਾਟਾ ਦੀ ਚਾਦਰਾਂ ਮਿੱਤਰੋ, ਲੈ ਵੀ ਟਾਟਾ ਦੀ ਹਿੱਸਾ ਗਾ। ਤੇ ਵਜਨ ਦੀ ਗੱਲ ਕਰੀਏ,
ਵਜਨ ਇਹਦਾ ਵੀਰ ਜੀ 16 16.5 ਕੁਇੰਟਲ ਉਤਰੂਗਾ।
ਲੋ ਜੀ 16 16.5 ਕੁਇੰਟਲ ਆ ਤੇ ਡਾਲਾ ਦੋਨੇ ਪਾਸੇ ਖੁੱਲਦਾ ਗਿਆ। ਲੈ ਵਿੱਚੋਂ ਬਾਈ ਦੇਖ ਲਓ, ਜਮਾ ਟਾਟਾ ਦੀ ਆ ਵੀਰੇ, ਆਹ ਦਿਖਾ ਦੇ ਮੋਹਰ।
ਦੋ ਪਾਸੇ ਡਾਲਾ ਖੁੱਲਦਾ, ਟਾਟਾ ਦੀਆਂ ਮੋਹਰਾਂ ਦਿਖਾ ਦਿਓ ਵੀਰੇ। ਆਹ ਮੋਹਰਾਂ ਆਹ ਪਈਆਂ ਜੀ ਸਾਰੀਆਂ ਮੋਹਰਾਂ, ਬਕਾਇਦਾ ਤੌਰ ਤੇ ਆਪਣੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਹਾਂ ਬਿਲਕੁਲ। ਲੋ ਜੀ ਪੱਕਾ ਕੰਮ ਆ ਬਾਈ, ਇਹ ਨਹੀਂ ਹੈਗਾ ਵੀ ਵੀਡੀਓ 'ਚ ਕਹਿਤਾ ਹਨਾ ਗੱਲ ਹੋਰ ਹੋ ਜੂ।
ਨਾ ਨਾ, ਬਕਾਇਦਾ ਤੌਰ ਤੇ ਮੋਹਰਾਂ ਪਈਆਂ ਜੀ, ਉਹੀ ਰੇਟ ਹੋਊਗਾ ਜੀ,
ਜਿਹੜਾ ਰੇਟ ਕਹਿਤਾ ਉਹੀ ਰੇਟ ਮਿਲੂ, ਤੇ ਜਿਹੜਾ ਬਾਈ ਕੋਈ ਵੀਡੀਓ ਸ਼ੇਅਰ ਕਰਕੇ ਉਹਦਾ ਮਾਨਤਾਨ ਕੀਤਾ ਜਾਊਗਾ।
ਉਹਦਾ ਮਾਨ ਤਾਨ ਕਰਾਂਗੇ ਵੀਰ ਜੀ ਜ਼ਰੂਰ।
ਲੋ ਜੀ, ਤੇ ਰੇਟ ਦੱਸ ਦਿਓ ਇਹਦਾ ਜੀ।
ਇਹਦਾ ਰੇਟ ਜੀ, ਰੇਟ ਤਾਂ ਹੈ 1,53,000, ਦੇ ਦਾਂਗੇ ਆਪਾਂ 1,45,000 ਦਾ ਪੀਸ ਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, 145 ਦਾ ਪੀਸ ਮਿਲ ਜੂ, ਬਾਹਲਾ ਹੈਵੀ ਆ ਬਾਈ। ਇੱਕ ਵਾਰ ਦੁਬਾਰੇ ਝਾਤੀ ਮਰਵਾ ਦੇ, ਪੀਸ ਬਾਹਲਾ ਸੋਹਣਾ ਬਣਿਆ ਹੋਇਆ ਨਾ ਬਾਈ।
ਹਾਂਜੀ ਹਾਂਜੀ, ਬਹੁਤ ਸੋਹਣਾ ਬਣਿਆ ਜੀ।
ਲੈ ਵੀ ਅੱਗੇ ਗੱਲ ਕਰੀਏ।
ਇਹ ਪੀਸ ਵੀਰੇ ਜਿਸਤੀ 'ਚ ਹੀ ਆ ਗਿਆ ਜੀ, ਉਹਦੀ ਭੈਣੀ ਆ ਗਈ, ਇਹ ਰੰਗ ਕਰਿਆ ਪੀਸ ਆ ਗਿਆ ਜੀ।
ਅੱਛਾ, ਇਹ ਰੰਗ ਕਰਿਆ ਹੋਇਆ ਬਾਈ ਮਿੱਤਰੋ, ਇਹ ਜਿਸਤੀ ਦੇ ਵਿੱਚ ਇਹ ਰੰਗ ਕਰਿਆ, ਉਹ ਬਿਨਾਂ ਰੰਗ ਕਰਿਆ ਤੁਹਾਨੂੰ ਤਾਂ ਦਿਖਾਇਆ ਸੀ, ਤੁਹਾਨੂੰ ਪੱਕਾ ਅੰਦਰੋਂ ਪਤਾ ਲੱਗ ਜਾਂਦਾ ਵੀ ਆਹ ਕਿਵੇਂ ਬਣੀ ਸੀ ਹਨਾ,
ਵੀ ਆਹ ਲੇੜ, ਬਾਕੀ ਸਾਰੇ ਲੇੜ ਵਗੈਰਾ ਸਾਰੀ ਪਤਾ ਲੱਗ ਜਾਂਦਾ ਵੀਰੇ।
ਪਤਾ ਲੱਗ ਬਿਨਾਂ ਪੇਂਟ ਤੋਂ ਹੀ ਪਤਾ ਲੱਗਦੀ ਆ।
ਹਾਂਜੀ ਹਾਂਜੀ ਵੀਰੇ, ਰੇਟ ਸੇਮ ਰਹੂ ਜੀ, 1.5 ਲੱਖ ਦਾ ਪੀਸ ਦੇ ਦੂੰਗਾ ਜੀ, ਕਲਰ ਕਰਕੇ ਉਹ ਵੀ ਇਹ ਵੀ ਜੀ।
ਠੀਕ ਹੈ, ਰੇਟ ਇਹਦਾ ਸੇਮ ਹੀ ਰਹੂ। ਠੀਕ ਹੈ, ਤੇ ਇੱਕ ਗੱਲ ਹੋਰ ਆ ਵੀਰੇ ਵਿਚਾਲੇ ਤੇਰੇ ਬਬਲੀ, ਜਿਵੇਂ ਆਪਾਂ ਟੋਪੀ ਧਰਾਉਣੀ ਹੋਵੇ ਉੱਪਰ, ਉਹਦਾ ਖਰਚਾ ਅਲੱਗ ਤੋਂ ਹੋਊ।
ਹਾਂਜੀ, ਟੋਪੀ ਵੀ ਲਾ ਦਾਂਗੇ ਵੀਰ ਜੀ। ਉਹਦਾ ਵੀਰ ਜੀ ਅਲੱਗ ਖਰਚਾ ਹੁੰਦਾ ਜੀ, ਉਹਦਾ 9,000 9500 ਰੁਪਏ ਦੇ ਤਕਰੀਬਨ ਖਰਚਾ ਆ ਜਾਂਦਾ ਵੀਰ।
ਕਿੰਨਾ ਕੁ ਖਰਚਾ ਹੋਊ? ਲੋ ਬਾਈ ਬਹੁਤ ਘੱਟ ਆ, ਤੁਸੀਂ ਸਰਚ ਮਾਰ ਲਿਓ, 10-10 ਹਜ਼ਾਰ ਮੰਗੀ ਜਾਂਦੇ ਨੇ,
ਹਾਂਜੀ, ਆਪ 8,000 8500 ਤੇ 9,000 ਦੇ ਵਿਚਾਲੇ ਹੁੰਦਾ ਉਹਦਾ ਖਰਚਾ।
ਬਹੁਤ ਘੱਟ ਆ ਬਾਈ ਖਰਚਾ।
ਹਾਂਜੀ ਹਾਂਜੀ।
ਲੈ ਇਹਦੀ ਕੀ ਡਿਟੇਲ ਆ?
ਇਹ ਵੀਰ ਜੀ ਇਹ ਤਿੰਨ ਸਰੀਆਂ ਦੇ ਵਿੱਚ ਆ ਗਿਆ ਜੀ,
1 2 3, ਠੀਕ ਹੈ, ਕੋਈ 2 ਚ ਆ, ਕੋਈ 3 ਚ ਆ,
ਤਿੰਨ ਸਰੀਆਂ ਦੇ ਵਿੱਚ ਆ ਗਿਆ ਵੀਰ ਜੀ। ਇਹ ਦੋਨੇ ਐ ਮੰਨ ਕੇ ਚੱਲੋ ਵੀ ਭੈਣਾਂ ਹੀ ਆ ਗਿਆ। ਉਹ ਐਂਗਲ ਦੇ ਵਿੱਚ ਪੀਸ ਆ ਗਿਆ ਜੀ। ਆਹ ਦੇਖੋ ਜੀ, ਤਿੰਨ ਸੂਤ ਫੱਟੀ ਆ ਗਈ ਇਹਦੇ ਜੀ, ਇਹਦੇ ਆਹ ਐਂਗਲ ਆ ਗਈ ਜੀ।
ਇਹ ਐਂਗਲ ਚ ਆ ਗਿਆ। ਹਾਂ ਓਕੇ, ਠੀਕ ਹੈ ਜੀ,
ਹਾਂ, ਇਹ ਫੱਟੀ ਦੇ ਵਿੱਚ ਆਹ ਐਂਗਲ ਦੇ ਵਿੱਚ ਆ ਗਿਆ ਜੀ।
ਠੀਕ ਹੈ ਜੀ। ਹੈਵੀ ਵਜਨ ਇਹ 'ਚ ਕਿੰਨੀ?
ਹਾਈ ਵੀ ਵਜਨ ਇਹਦੇ ਵੀ ਟਾਟਾ ਦਾ ਹਿੱਸਾ ਹੀ ਥੱਲੇ 8 ਗੇਜ ਫਰਸ਼ ਹੈ।
ਠੀਕ ਹੈ ਜੀ। ਲੋ ਜੀ ਹੈਵੀ ਟਰਾਲੀਆਂ ਨੇ ਵੀਰੋ, ਹੁਣ ਤੂੜੀ ਦਾ ਸੀਜ਼ਨ ਆਈ ਜਾਂਦਾ ਤੇ ਮੌਕਾ ਸਾਂਭ ਲਓ ਬਾਈ, ਬਬਲੀ ਕੋਲੇ ਆ ਜਾਓ।
ਹਾਂਜੀ ਹਾਂਜੀ ਵੀਰੇ। ਹਾਂ,
ਤੇ ਇਹਦੀ ਕੀ ਡਿਟੇਲ ਆ?
ਇਹ ਵੀਰੇ ਇਹ ਵੀ ਫੱਟੀ ਦੇ ਵਿੱਚ ਆ ਗਈ ਜੀ, ਤਿੰਨ ਸਰੀਆਂ ਦੇ ਵਿੱਚ ਹੀ ਪੀਸ ਆ ਗਿਆ ਜੀ।
ਓਕੇ ਫਟ, ਠੀਕ ਹੈ ਜੀ, ਤਿੰਨ ਸਾਰੀਆਂ। ਤੇ ਜਾਲ ਇਹਦਾ ਕਿੰਨੇ ਫੁੱਟਾ ਹੁੰਦਾ?
3 ਫੁੱਟਾ ਉੱਪਰ ਬੈੱਡ ਹੁੰਦਾ, 2.25 ਫੁੱਟ 5.25 ਫੁੱਟ ਉਚਾਈ ਹੁੰਦੀ ਆ ਵੀਰੇ ਇਹਦੀ।
5.25 ਫੁੱਟ ਉਚਾਈ ਹੁੰਦੀ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਅੱਗੇ?
ਇਹ ਵੀ ਵੀਰੇ ਐਂਗਲ ਦੇ ਵਿੱਚ ਆ ਗਿਆ, ਉਹ ਦੋਨੇ ਭੈਣਾਂ ਆ ਗਈਆਂ।
ਠੀਕ ਹੈ ਜੀ,
ਆਹ ਥੋੜ੍ਹਾ ਜਿਹਾ ਫਰਕ ਪਤਾ, ਇਹ ਐਂਗਲ ਦੇ ਵਿੱਚ ਪੀਸ ਆ ਗਿਆ।
ਐਂਗਲ ਦੇ ਵਿੱਚ ਪੀਸ ਆ ਗਿਆ।
ਹਾਂਜੀ ਹਾਂਜੀ।
ਲੋ ਜੀ, ਤੇ ਇਹ ਆ ਫੇਰ ਜਿਸਤੀ ਆ ਗਈ।
ਇਹ ਫਿਰ ਜਿਸਤੀ ਆ ਗਈ, ਇਹ ਉਹਦੀ ਭੈਣ ਹੀ ਆ ਗਈ ਜੀ।
ਠੀਕ ਹੈ ਜੀ। ਜੇ ਕਿਸੇ ਵੀਰ ਨੇ ਮਤਲਬ ਕਿ ਬਈ ਆਪਾਂ 11 6 ਸੀ ਹੈ ਨਾ ਟਰਾਲੀਆਂ, 12 6 ਬਣਵਾਉਣੀ ਉਹ ਵੀ।
ਤੇ ਹਾਂਜੀ ਹਾਂਜੀ ਹਾਂਜੀ, 12 ਸੇ ਆ ਖੜੇ ਜੀ।
ਲੋ ਜੀ 12 6 ਵੀ ਬਾਈ ਦਿਖਾ ਦੇ ਚੱਲਦੀ ਵੀਡੀਓ ਦੇ ਵਿੱਚ ਹੀ ਨਾਲ ਹਨਾ।
ਹਾਂਜੀ ਹਾਂਜੀ, ਆਹ ਸੇਮ ਪੀਸ ਆ ਗਿਆ।
ਆ ਤਾਂ ਸੇਮ ਉਹਦੇ ਨਾਲ ਦੇ, ਇਹਦਾ ਕੀ ਅਲੱਗ ਜੀ ਲੱਗਦੀ ਆ ਥੋੜੀ
ਇਹ ਲਾਗੇ ਦੇ ਵਿਚਾਲੇ ਸਰੀਏ ਪਾ ਕੇ ਦਾ ਵੱਖਰਾ ਜਿਹਾ ਰੰਗ ਕੀਤਾ ਜੀ। ਇਹ ਪੀਸ ਵਿਕਿਆ ਹੋਇਆ ਵੈਸੇ।
ਵਿਕਿਆ ਹੋਇਆ 11 6 ਹੀ ਆ।
ਹਾਂਜੀ ਹਾਂਜੀ, 11 6 ਪੀਸ ਜੀ।
ਤੇ ਚਾਦਰ ਇਹਦੇ ਕਿਹੜੀ ਸੀ?
ਚਾਦਰ ਇਹਦੇ ਵੀ ਟਾਟਾ ਦੀ ਜੀ, ਬਗੈਰ ਜੋੜ।
ਟਾਟਾ ਦੀ। ਲੋ ਜੀ ਟਾਟਾ ਦੀ ਚਾਦਰ ਹੀ ਮਿਲੂ ਬਾਈ। ਤੇ ਆ ਆ ਗਿਆ 12 6, ਇਹਦੀ ਕੀ ਡਿਟੇਲ ਹੈ, ਇਹਦੀ ਮਾੜੀ ਜਾਣਕਾਰੀ ਖੁੱਲ ਕੇ ਦੇ ਦੇ।
ਹਾਂਜੀ ਹਾਂਜੀ, 12 6 ਦਾ ਜੀ।
ਇਹਦਾ ਵੀਰੇ 3.75 ਫੁੱਟ, 4 ਫੁੱਟ ਦੇ ਤਕਰੀਬਨ ਇਹਦਾ ਗਾਟਾ ਵਧਾਤਾ ਆਪਾਂ।
ਹਾਂ,
ਆਹ ਮੱਸੀ ਹੁੱਕ ਆ ਗਈ, ਸਾਰੀਆਂ ਦਾ ਸੇਮ ਫਰਕ ਜੀ।
ਠੀਕ ਹੈ,
ਠੀਕ ਹੈ ਗੱਲ ਜੀ। ਤੇ ਡਬਲ ਗਾਟੇ ਵਾਲਾ ਇਹਦੇ ਉਹ ਵੱਡਾ ਹਿੱਸਾ ਆ ਗਿਆ ਜੀ, ਡਬਲ ਟਾਇਰ ਵੀ ਲਾ ਸਕਦੇ ਆ ਜੀ ਇਹਨੂੰ ਆਪਾਂ।
ਠੀਕ, ਡਬਲ ਟਾਇਰ ਵੀ ਲਾ ਸਕਦੇ।
10 ਨਟੀ ਹੱਬ ਆ ਗਈ ਜੀ।
ਠੀਕ ਹੈ ਵੀਰੇ।
ਹਾਂਜੀ,
ਤੇ ਮਤਲਬ ਕਿ ਵੀ ਜਿਵੇਂ ਗੱਲ ਕਰੀਏ ਬਾਈ, ਮੈਨੂੰ ਆਹ ਚੀਜ਼ ਬਾਹਲੀ ਵਧੀਆ ਲੱਗੀ, ਇੱਕ ਵਾਰ ਬਾਈ ਦਿਖਾ ਦੇ ਲਖਵਿੰਦਰ।
ਇਹਦੇ ਵਿੱਚ ਜੀ ਪਾਈਪ ਲੁੱਕ ਜਾਂਦੀ ਹੈ, ਜਿਵੇਂ ਮੰਨ ਕੇ ਚੱਲੋ ਤਕਰੀਬਨ ਪਹਿਲਾਂ ਆਹ ਤੇਲ ਦੀ ਸਮੱਸਿਆ ਆ ਜਾਂਦੀ ਸੀਗੀ।
ਆਹ ਜਿਹੜੀ ਸੇਫਟੀ ਆ ਨਾ, ਹਾਂ ਮੈਂ ਸਮਝ ਗਿਆ, ਹਾਂ ਇਹ ਚੱਕਰ ਨਹੀਂ ਹੈਗਾ ਕੋਈ।
ਆਹ ਦੇਖੋ, ਆਹ ਦੇਖੋ, ਇਹਦੇ ਵਿੱਚ ਇਹ ਚੱਕਰ ਨਹੀਂ। ਹਾਂਜੀ ਵੀਰੇ, ਰੇਟ ਇਹਦਾ 1,65,000 ਰੁਪਏ ਜੀ।
ਠੀਕ ਹੈ, ਤੇ ਰੇਟ ਇਹਦਾ ਦੱਸੀ ਬਾਈ ਕਰਾਂ। 1,65,000 ਰੁਪਇਆ ਰੇਟ ਆ।
ਦੇਣ ਲੈਣਾ 17, 17.5, 18 ਦੇ ਵਿੱਚ ਬੇਟਾ ਜੀ ਦਾ।
ਠੀਕ ਹੈ ਜੀ। ਤੇ ਆਹ ਕਿਵੇਂ ਆ, ਇਹਦੀ ਕੀ ਡਿਟੇਲ ਆ?
ਇਹ 1100 ਦਾ ਪੀਸ ਹੈ ਜੀ।
ਇਹ 11 6 ਦਾ ਪੀਸ ਆ ਵੀਰੇ, ਇਹਦੀ ਕੀ ਡਿਟੇਲ ਹੈ, ਇਹਦਾ ਮੰਗ ਮੁੰਗ ਕਿੰਨੀ ਆ?
ਇਹਦੀ ਮੰਗ ਤਾਂ 1.5 ਲੱਖ ਰੁਪਈਆ ਜੀ। ਇਹ 1,38,000 ਦਾ ਆਪਾਂ ਪੀਸ ਵੇਚਤਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਇਹ ਵੇਚਤਾ। ਲਓ ਜੀ, 1,38,000 ਦਾ ਇਹ ਪੀਸ ਵਿਕ ਚੁੱਕਿਆ।
ਇਹ ਪੀਸ ਵੇਚਤਾ ਜੀ।
ਤੇ ਇੱਕ ਵਾਰੀ ਤੁਹਾਨੂੰ ਫੇਰ ਦੱਸ ਦਿੰਦੇ ਆ, ਜ਼ਿਲ੍ਹਾ ਬਈ ਬਠਿੰਡਾ ਹਨਾ, ਤੇ ਆਪਾਂ ਖੜਿਆਂਗੇ ਮੌੜ ਮੰਡੀ।
ਹਾਂਜੀ ਹਾਂਜੀ, ਜ਼ਿਲ੍ਹਾ ਬਠਿੰਡਾ ਜੀ। ਹਾਂਜੀ ਹਾਂਜੀ, ਮੋੜ
ਮੌੜ ਮੰਡੀ ਆਪਾਂ ਖੜਿਆ ਤੇ ਬਾਈ ਬਬਲੀ ਕੋਲੇ ਬਾਈ ਦਾ ਨੰਬਰ ਥੱਲੇ ਚੱਲੀ ਜਾਂਦਾ। ਤੇ ਬਾਈ ਇੱਕ ਨਾ ਤੂੰ ਬੁੱਧਵਾਰ ਨੂੰ ਕਹਿੰਦਾ ਸੀਗਾ ਆਪਾਂ ਮੰਡੀ, ਉਹ ਦੱਸ ਦੇ।
ਬੁੱਧਵਾਰ, ਹਰ ਬੁੱਧਵਾਰ ਭਾਰਤੀ ਪੈਟਰੋਲ ਪੰਪ ਦੇ ਸਾਹਮਣੇ ਆਪਾਂ ਤਲਵੰਡੀ ਸਾਬੋ ਹੁੰਨੇ ਆ।
ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ,
ਲੋ ਜੀ, ਬਾਈ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜੇ ਬਾਈ ਨੇ ਕੋਈ ਟਰਾਲੀ ਲੈਣੀ ਆ, ਆਪਣੀ ਵੀਡੀਓ ਕੋਈ ਦਿਖਾ ਕੇ ਆਊਗਾ, ਮਾਣ ਤਾਨ ਆਪਾਂ ਅਲੱਗ ਤੋਂ ਕਰਾ ਦਾਂਗੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।